ਬਹਿ ਜਾ ਉੱਥੇ ਇੱਕ ਮਿੰਟ ਬਹੁਤ ਪਿੱਛੇ ਹੋ।
ਆਇਆ ਵੀਰੇ।
ਦੋਨੋਂ ਕੀ ਦੋਵਾਂ ਦੀ।
ਬਹਿ ਵੀਰੇ।
ਬਣਾ ਦੇ ਤੂੰ ਜਿੱਥੋਂ ਬਣਦੀ ਤੂੰ ਆ ਮੈਂ ਕਦੋਂ ਹੱਥ ਮੈਂ ਤੇ ਨਾ ਹੱਥ ਰੱਖਿਆ ਬੋਲਣਾ ਚੰਗਾ 1 2 ਉਧਰ 1 2 3
ਮੈਂ ਬੈਠਣਾ ਵਾ ਵਿੱਚ ਬੈਠਣਾ ਮੈਂ
हे आपको सरदार बोल रहा है आपके तत्ते चमटे लगाए जान।
10 ਮਿੰਟ ਦੇਖ ਲੈ ਫਿਰ।
ਜਾਣ ਪਾ ਦੇ।
ਚੁੱਪ।
हे सरदार बोल ਚੱਲ ਤੂੰ।
ਹੂੰ ਹੂੰ ਮੈਨੂੰ ਤਾਂ ਮੈਨੂੰ ਮੈਂ ਤੈਨੂੰ ਕਿਹਾ ਕਰੂੰਗਾ ਭੇ- ਭੇਜੇ
ਤੇਰੀ ਇੱਕ ਮੈਨੂੰ ਕਰਲੀ ਖਾਈ ਜਾਂਦੀ ਹੈ।
ਚਲੋ 1 2 3।
हे सरदार बोल रहा है आपके साथ तत्ते चमटे लगाए जान 10 ਮਿੰਟ।
ਨਹੀਂ ਬਣੀ ਨਹੀਂ ਗੱਲ ਬਾਈ।
ਆ ਮੇਰੇ ਫੋਨ ਆਈ ਜਾਂਦੇ ਨੇ
ਆਹੋ।
ਲੜਦੀ ਹੁੰਦੀ ਯਾਰ ਮੇਰੇ ਤੋਂ ਹੌਲੀ ਬੋਲਿਆ ਨਹੀਂ ਜਾਂ
ਰੋਕ ਕੇ ਕਰਦੇ ਆ ਚੰਗਾ
ਛੇਤੀ ਨਹੀਂ ਹਿੰਦੀ ਨਹੀਂ ਚੱਜ ਨਾਲ ਬੋਲਣੀ ਆਉਂਦੀ ਸਹੀ Clear ਨਹੀਂ ਆਉਂਦੀ ਹੈ ਨਾ।
ਓਏ ਅਹ ਦੇਖ ਮੇਰੀ ਗੱਲ ਸੁਣ ਇਧਰੇ ਮੈਂ ਤੈਨੂੰ ਬੋਲ ਕੇ ਇਧਰ ਤੂੰ ਇਹਨੂੰ ਕਹਿਣਾ ਇਧਰੇ ਤੂੰ ਇਹਨੂੰ ਕਹਿਣਾ, ਓਏ ਸਰਦਾਰ ਬੋਲ ਰਹਾ ਹੈ ਤੁਹਾਰੇ 10 ਤੱਤੇ ਟਾਂਟੇ ਲਗਾਏ ਜਾਏਂਗੇ।
ਹਾਂ ਠੀਕ ਹੈ ਚੱਲ।
ਠੀਕ ਹੈ?
ਬਸ।
ਛੇਤੀ ਪਹੁੰਚ।
ਇੰਨੀ ਗੱਲ ਕਹਿਣੀ ਜੇ ਨਾ ਗਈ ਤੇ ਹਿਸਾਬ ਲਾ ਲਈ ਫਿਰ ਆਦਾ 1 2 3।